ਮੈਚ ਆ ਗਿਆ Bhulath ਕਬੱਡੀ ਕੱਪ ਦਾ। ਅੱਜ ਮੈਂ ਸਵੇਰ ਦਾ ਹੀ ਕਬੱਡੀ ਉਹ ਦੇਖ ਰਿਹਾ। ਇਹਨਾਂ ਦੀ ਤੈਨੂੰ ਦੇਖ ਲਿਆ, ਦੇਖ ਲਿਆ, ਜੋ ਬੱਲੇ ਲੱਭਿਆ ਤੈਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਤੇ ਇੱਧਰ ਮਿਲੋ ਜੋਬਨ ਸਿੰਘ ਨੂੰ। ਕੀ ਕਰਦਾ ਓਏ?
ਟੀਵੀ ਦੇਖਦਾ ਹੈ।
ਟੀਵੀ ਦੇਖਦੇ ਆ, ਗਾਣੇ ਸੁਣ ਰਹੇ ਆ, ਇੰਗਲਿਸ਼ ਗਾਣੇ। ਹਾਂਜੀ, ਅੱਜ ਮੌਸਮ ਬੜਾ ਖਰਾਬ ਹੈ। ਮੇਰੀ ਸਲਾਹ ਸੀ ਪਹਿਲਾਂ ਘੁੰਮਣ ਫਿਰਨ ਜਾਣ ਦੀ, ਪਰ ਮੌਸਮ ਇਜਾਜ਼ਤ ਨਹੀਂ ਦੇ ਰਿਹਾ ਘੁੰਮਣ ਫਿਰਨ ਦੀ। ਕੱਲ੍ਹ ਸ਼ਾਮ ਨੂੰ ਮੌਸਮ ਖਰਾਬ ਹੋ ਗਿਆ ਸੀ ਤਕਰੀਬਨ, ਤੇ ਅੱਜ ਵੀ ਤਕਰੀਬਨ ਸਾਰਾ ਦਿਨ ਮੀਂਹ ਹੈ, ਭੂਰ ਜੀ ਪੈ ਰਹੀ ਹੈ। ਇਹਨੇ ਕੁਝ ਨਹੀਂ ਕਰਨ ਦੇਣਾ ਅੱਜ ਆਪਾਂ ਨੂੰ। ਇਕੱਠਾ ਕਰ ਲੈਣਾ ਪਹਿਲਾਂ ਸਮਾਨ, ਇਕੱਠਾ ਕਰਕੇ ਵਿੱਚ ਪਾ ਦੇ ਸਾਰਾ। ਨਾ ਨਾ, ਤਾਂ ਮੈਂ ਤੇਰੀ ਕਰ ਦੇਣੀ ਫਿਰ। ਛੇਤੀ ਕਰ, ਮੈਂ ਟੂਰਨਾਮੈਂਟ ਦੇਖਣਾ, Bhulath ਦਾ ਟੂਰਨਾਮੈਂਟ ਆਉਣਾ ਅੱਜ। ਕੀ ਹੋ ਗਿਆ ਇਹਨੂੰ? ਖਰਾਬ ਹੋ ਗਈ?
ਨਾ ਨਾ, ਫਿਲਟਰ ਕਰਿਆ ਸਾਫ਼।
ਅੱਛਾ।
ਆਵਾਜ਼ ਹੀ ਕਰਨ ਲੱਗ ਗਿਆ।
ਚਲ ਵਧੀਆ ਹੁੰਦਾ ਮਸ਼ੀਨਾਂ ਆਪਣੀਆਂ। ਹਾਂ, ਲੋ ਵੀ, ਆਪਣੀ ਗੱਡੀ ਵੀ ਮੀਂਹ 'ਚ ਖੜੀ ਆ। ਚਲੋ ਬਹਾਨੇ ਨਾਲ ਧੋ ਹੋ ਗਈ ਇਹ ਵੀ। ਮੀਂਹ ਤਾਂ ਉਹਦਾ ਹਟ ਗਿਆ, ਭੂਰ ਜੀ ਪੈਂਦੀ ਬਰੀਕ ਬਰੀਕ ਜੀ। ਮੈਂ ਸੋਚਿਆ ਚੱਲ ਵੀ ਘੁੰਮ ਹੋ ਜਾਊਗਾ, ਮਾੜੀ ਮੋਟੀ ਸੈਰ ਕਰਿਆ ਆਉਂਦੇ ਆ। ਘਰੇ ਬੈਠੇ ਹੋਏ ਬੋਰ ਜਿਹੇ ਹੋਈ ਜਾਂਦਾ ਬੰਦਾ। ਅੱਜ ਹੈਗੀ ਆਪਣੀ ਨਾਈਟ ਸ਼ਿਫਟ ਆ, ਰਾਤ ਨੂੰ ਜਾਣਾ ਹੈ ਦਸ ਵਜੇ। ਦਸ ਕਦ ਵੱਜਣਾ ਹਜੇ। ਇਸ ਵਕਤ ਮੈਂ ਪਾਰਕ ਦੇ ਵਿੱਚ ਜਾ ਰਿਹਾ ਤਾਂ ਤੇ ਚਿੜੀਆਂ ਦੀ ਆਵਾਜ਼ ਸੁਣੀ, ਬੜੀ ਸੋਹਣੀ ਲੱਗਦੀ ਹੈ। ਆਹ ਦੇਖੋ, ਇਹਨਾਂ ਦਿਨਾਂ ਦੇ ਵਿੱਚ ਪਾਰਕ ਸਾਰਾ ਹੀ ਹਰਾ ਭਰਾ ਹੋ ਜਾਂਦਾ, ਹਰੇਕ ਦਰਖਤ ਆਪਣੀ ਖੂਬਸੂਰਤੀ ਨੂੰ ਨਿਖਾਰਦਾ। ਪਾਰਕ ਵਿੱਚ ਤਾਂ ਆਪਣੇ ਦੇ ਦੋ ਗੇੜੇ, ਤੇ ਹੁਣ ਕਰਦੇ ਮਾੜੀ ਮੋਟੀ ਜਿੰਮ ਇੱਥੇ, ਕਿਉਂਕਿ ਮੀਂਹ ਵੀ ਬਿਲਕੁਲ ਹਟ ਗਿਆ। ਪਹਿਲਾਂ ਤਾਂ ਮੇਰੀ ਨਾਸ ਲਾਤੀ ਕਿਉਂਕਿ ਮੀਂਹ ਪੈਂਦਾ ਸੀ ਪਹਿਲਾਂ, ਭੂਰ ਜੀ ਪੈਂਦੀ ਸੀ, ਹੁਣ ਹਟ ਗਈ। ਤੇ ਹੁਣ ਪੰਜ ਕੁ ਮਿੰਟ ਲਾ ਕੇ ਇੱਥੇ ਫਿਰ ਚੱਲਦੇ ਆ ਘਰ ਨੂੰ। ਬਹੁਤ ਵਧੀਆ ਚੀਜ਼ ਬਣਾਈ ਹੋਈ ਆ। ਤਕਰੀਬਨ ਹਰੇਕ ਐਕਸਰਸਾਈਜ਼, ਹਰੇਕ ਬੈਂਚ ਪ੍ਰੈਸ, ਜਿਹੜਾ ਕੋਈ ਮਰਜ਼ੀ ਲਾ ਲਓ, ਇੱਥੇ ਸਾਰਾ ਕੁਛ ਆ। ਪਰ ਬੰਦੇ ਦੀ ਹਿੰਮਤ ਚਾਹੀਦੀ ਆ। ਕਈ ਵਾਰ ਕੋਲ ਦੀ ਲੰਘ ਜੀਦਾ, ਹਿੰਮਤ ਹੀ ਨਹੀਂ ਪੈਂਦੀ।
ਲੋ ਜੀ, ਥੋੜੀ ਐਕਸਰਸਾਈਜ਼ ਕਰਿਆ ਆਪਾਂ ਤੇ ਹੁਣ ਚੱਲਦੇ ਘਰ ਨੂੰ ਸਿੱਧਾ। ਅੱਜ ਮੇਰਾ ਸਰੀਰ ਵੀ ਨਹੀਂ ਸੈੱਟ ਹੈਗਾ, ਖੰਘ ਜ਼ੁਕਾਮ ਹੋਇਆ ਵਾ ਕਈ ਦਿਨਾਂ ਦਾ। ਹੋ ਹੋ ਗਰਮੀ ਆ ਗਈ ਵਿੱਚ, ਗਰਮੀ ਲੱਗੀ ਜਾਂਦੀ ਵੀ ਠੰਡ ਜੀ ਲੱਗੀ ਜਾਂਦੀ ਆ। ਓ ਮਾਈ ਗॉड, ਮੈਂ ਸਰੀਰ ਖੁੱਲ ਜਾਂਦਾ ਇੱਕ ਵਾਰ ਜਦੋਂ ਐਕਸਰਸਾਈਜ਼ ਕਰਦੇ ਆਪਾਂ। ਉਹ ਵੀ ਤੀਹ ਦਾ ਬੋਰਡ ਲਾਤਾ ਹੁਣ, ਪਹਿਲਾਂ ਉੱਪਰਲੀ ਸਾਈਡ ਤੀਹ ਦਾ ਬੋਰਡ ਹੁੰਦਾ ਨਹੀਂ ਸੀ, ਹੁਣ ਇੱਥੇ ਵੀ ਲਾਤਾ ਬੋਰਡ ਇਹਨਾਂ ਨੇ, ਕਿਉਂਕਿ ਬਾਜੇ ਬਾਜੇ ਨਾ ਗੱਡੀਆਂ ਵਾਹਵਾ ਤੇਜ਼ ਲੈ ਜਾਂਦੇ ਆ। ਦੋਏ ਸਾਈਡ ਸਕੂਲ ਆ, ਸਾਈਡ ਵੀ ਸਕੂਲ ਆ, ਸਾਈਡ ਵੀ, ਤਾਂ ਦੋ ਤਿੰਨ ਹਾਦਸੇ ਹੋਣ ਤੋਂ ਬਚੇ ਆ। ਇਸ ਕਰਕੇ ਇਹਨਾਂ ਨੇ ਹੁਣ ਇੱਥੇ ਲਾਈਟ ਵੀ ਲਾਈ ਆ ਤੇ ਪਲੱਸ ਤੀਹ ਦੀ ਉਹ ਵੀ ਲਾਈ ਆ, ਤੇ ਬਕਾਇਦਾ ਇੱਥੇ ਪੁਲਿਸ ਵਾਲਾ ਵੀ ਖੜਦਾ ਹੁਣ ਪਾਰ ਕਰਾਉਣ ਵਾਸਤੇ। ਇੱਧਰ ਆ ਜਾ। ਔਰ ਦੀਦੀ ਕਿੰਨੇ ਸੋਹਣੇ ਖਾਂਦੀ ਚੌਲ, ਪੰਜਾਹ ਦਾ ਚਮਚੇ ਲਪੇਟ ਲੈਂਦੇ ਆ ਇਹ। ਚੌਲਾਂ ਦਾ ਲੰਗਰ ਚੱਲਦਾ ਜੀ ਅੱਜ। ਦੇਖੋ ਬਈ, ਇੱਦਾਂ ਚਮਚੇ ਲੈ ਕੇ ਰੱਖਦਾ ਇਹ, ਜਿਹੜਾ ਮਹਾਰਾਜਾ ਪਟਿਆਲਾ ਹੁੰਦਾ ਇਹ। ਫਿਰ ਇੱਕ ਵਾਰ ਮੂੰਹ 'ਚ ਪਾ ਲਿਆ, ਫਿਰ ਅਗਲਾ ਪਾਉਣਾ ਉਹ ਤੋਂ ਬਾਅਦ ਵੱਖਰਾ। ਕੋਲ ਕੋਲ ਖੇਲਦੇ ਫਿਰ। ਚਲੋ ਤੂੰ ਦੇਖ ਤਾਰੇ, ਤੂੰ ਕਰ, ਮੈਂ ਲਾਈਟ ਤਾਂ ਬਾਲ ਲਾ ਪੁੱਤ। ਹਾਂ, ਉਹ ਬਾਅਦ ਚ ਖੇਡਦੇ, ਤੂੰ ਉਹਨਾਂ ਦੂਏ ਰਸਤੇ ਲਾ, ਉਹਨਾਂ ਦੂਏ ਰਸਤੇ ਲਾ, ਬਾਅਦ ਚ ਖੇਡ। ਬੂਟ ਤਾਂ ਰਹਿਣ ਤੇ ਪਏ ਹੁਣ, ਕਿਆ ਲੈਣਾ ਹੁਣ ਤਾਂ? ਉਹਨਾਂ ਦੂਏ ਰਸਤੇ ਲਾ ਖੇਲਣਾ, ਪਹਿਲਾਂ ਲੁਕਣ ਮੀਚੀ, ਉਹ ਤੋਂ ਬਾਅਦ ਤੇਰਾ, ਠੀਕ ਆ। ਚਲੋ ਨਸਕੋਂਦੀ ਨੂੰ ਖੇਲਦੇ ਹੁਣ। ਕਿਹਨੂੰ ਲੱਭ ਰਿਹਾ ਤੂੰ?
ਦੀਦੀ ਨੂੰ।
ਦੀਦੀ ਨੂੰ ਲੱਭ ਰਿਹਾ ਬਈ, ਦੀਦੀ ਲੁਕੀ ਹੋਈ ਹੈ। ਕਿਹੜੇ ਕਮਰੇ 'ਚ ਹੈ?
ਉੱਥੇ ਹੋਣੀ ਲੱਗ ਰਿਹਾ ਬਾਪੂ ਵਾਲੇ ਕਮਰੇ 'ਚ।
ਬਾਬੂ ਵਾਲੇ ਕਮਰੇ 'ਚ?
ਹਾਂਜੀ, ਸਾਡੇ ਕਮਰੇ 'ਚ ਹੋਣੇ ਆ।
ਚੱਲ ਦੇਖਦੇ ਹਾਂ ਫਿਰ। ਹੈਗੀ ਹੈ ਇੱਧਰ ਦੇਖ ਫਿਰ ਇੱਧਰ।
ਮਾਂ।
ਆ ਮਸ਼ੀਨ, ਉਹ ਮਸ਼ੀਨ ਪਿੱਛੇ ਹੁੰਦੀ ਕੀ ਫਿਰ? ਨਹੀਂ, ਸਾਰਾ ਘਰ ਲੱਭਤਾ, ਰਸਮ ਲੱਭੀ ਨਹੀਂ ਰਹੀ। ਸਾਲੇ 'ਚ ਦੇਖੋ ਫਿਰ ਹੈ ਨੀ। ਬਾਲਕੋਨੀ 'ਚ, ਬਾਲਕੋਨੀ 'ਚ ਰਾਦੀ ਤੈਨੂੰ ਦੇਖ ਲਿਆ, ਦੇਖ ਲਿਆ। ਜੋਬਨ ਨੇ ਲੱਭਿਆ ਤੈਨੂੰ, ਜੋਬਨ ਨੇ। ਠੀਕ ਕਿਹਨੇ?
ਦੱਸਿਆ ਇਹ ਮੁੰਡੇ ਨੇ।
ਨਹੀਂ, ਜੋਬਨ ਫਿਰ ਅਜੂ ਤਾਂ ਕਰਾਈਏ ਮੇਰੀ। ਆ ਆ ਜਾ ਹੁਣ, ਆ ਜਾ, ਆ ਜਾ, ਆ ਜਾ, ਆਇਆ। ਫੋਨ ਲੈ ਲੈ, ਫੋਨ ਆ, ਫੋਨ ਲੈ ਲੈ, ਆਇਆ ਫੋਨ ਲੈ ਲੈ। ਆ ਲੋ ਬੋਲ ਆ ਬੈਠ ਜਿਹੜਾ। ਲੋ ਜੀ, ਫਾਈਨਲ ਮੈਚ ਆ ਗਿਆ Bhulath ਕਬੱਡੀ ਕੱਪ ਦਾ। ਅੱਜ ਮੈਂ ਸਵੇਰ ਦਾ ਹੀ ਕਬੱਡੀ ਉਹ ਦੇਖ ਰਿਹਾ, ਇੰਨਾ ਸ਼ੁਕਰ ਅੱਜ ਨਾਈਟ ਤੇ ਸ਼ਿਫਟ ਤੇ। ਲੋ ਜੀ, ਫਾਈਨਲ ਦੇਖੀਏ ਹੁਣ। ਸੋਲਾਂ ਲੱਖ ਦਾ ਤਾਂ ਮੋਟਰਸਾਈਕਲ ਹੀ ਹੈ। ਪੰਤਾਲੀ ਕਿਲੋ ਵਾਲੇ ਕਿਆ, ਪੰਜਾਹ ਕਿਲੋ ਵਾਲੇ ਕਿਆ, ਸਾਰਿਆਂ ਨੂੰ ਮਾਨ ਸਨਮਾਨ ਕਰਿਆ ਖਿਡਾਰੀਆਂ ਨੂੰ। ਸਾਈਡ ਹੋ ਜਾ ਪੁੱਤ। ਲੋ ਜੀ, ਪੈ ਗਈ ਰੇਟ। ਹਾਂ, ਪਹਿਲੀ ਕਬੱਡੀ ਦੀ ਹੋ ਗਿਆ ਕੰਮ। ਹਾਂ
ਆ ਮੁੱਲ ਅੱਜ ਪੈਣਾ ਤਾਰਨਾ ਨਿੱਕੇ ਜੋੜ ਸਕੀਮਾਂ ਤੈਨੂੰ ਦੱਸਿਆ ਆ, ਕਿੱਥੇ ਕਿਤੇ ਟੱਚ ਮਾਰਨਾ, ਨੋਟ ਕੱਢ ਕੇ ਕਹਿੰਦੇ ਜੇਬ ਦੇ ਵਿੱਚੋਂ ਕੱਲਾ ਕੱਲਾ ਮੋਹਨ ਵੀਰ ਵਾਲ ਨੇ ਅੱਜ ਸਿਰੇ ਉੱਤੋਂ ਮਾਰਨਾ, ਆ ਸਿਰੇ ਤੋਂ ਨੋਟ ਮਾਰਨਾ। ਆ ਸ਼ੀਲੂ ਦੇ ਕਾਲਾ, ਆ ਸ਼ੀਲੂ ਦੇ ਕਾਲਾ ਕੋਸ਼ਿਸ਼ ਕਰਦਾ, ਹਾ ਪੁਆਇੰਟ ਇਸ ਨੇ ਕਾਲਾ ਧਨੌਲੇ ਵਾਲਾ ਇੱਕ ਹੋਰ ਨੰਬਰ ਜੋੜਦਾ।
ਲੋ ਜੀ, ਅੰਬਾਸੁਰ ਸਿੰਘ ਵਾਲਾ ਜਿੱਤ ਗਿਆ। ਉਹ ਮੂਸਾ ਕਿਹੜਾ ਮੋਟਰਸਾਈਕਲ ਆ ਉਹ। ਲੈ ਵੀ ਕਮਾਲ ਹੋ ਗਈ, ਮੈਚ ਬਹੁਤ ਤਕੜਾ ਲੱਗਿਆ ਤਾ। ਸਾਡੇ ਘਰੇ ਬਾਈ ਰੌਲਾ ਪੈ ਗਿਆ ਅੱਜ। ਅੱਜ ਮੈਂ ਟੂਰਨਾਮੈਂਟ ਦੇਖਣ ਲੱਗ ਗਿਆ ਇੱਧਰ। ਟੀਵੀ ਦੇਖਣਾ, ਟੀਵੀ ਦੇਖਣਾ। ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। Bye bye, bye bye bye.